ਤੁਸੀਂ ਆਏ ਸੀ, ਕਿਹਾ ਸੀ ਮੈਂ ਨਹਾ ਕੇ ਨਹੀਂ ਆਇਆ, ਅੱਜ ਨਹਾ ਕੇ ਆਏ ਹੋ।
ਮੈਂ ਕਿਹਾ ਦੁਬਾਰਾ ਤੁਸੀਂ ਪੁੱਛਣਾ ਹੋਗਾ ਤਾਂ ਮੈਂ ਤਾਂ ਸਪੈਸ਼ਲੀ ਨਹਾ ਕੇ ਆਇਆ, ਤਾਂ ਦਹੀਂ ਨਾਲ ਨਹਾ ਕੇ ਆਇਆ।
ਪਿਛਲੇ ਵਾਰ ਤੁਸੀਂ ਨਹਾ ਕੇ ਨਹੀਂ ਆਏ ਸੀ ਨਾ?
ਹਾਂ, ਅਯੋਧਿਆ ਦੇ ਡਾਇਰੈਕਟ ਤੁਹਾਡੇ ਕੋਲ ਆ ਗਿਆ ਸੀ।
ਹੂੰ।
ਤੇ ਕੋਈ ਜ਼ਰੂਰੀ ਨਹੀਂ ਹੈਗਾ, ਆਪਾਂ ਕਿਹੜੇ ਕੋਈ ਨਾ ਨਾ ਉਹ ਕੋਈ ਬਰਕਤ ਥੋੜੀ।
ਇਸ਼ਨਾਨ ਕਰਨਾ ਤਾਂ ਲਾਜ਼ਮੀ ਹੈ ਨਾ, ਗੁਰੂ ਸਾਹਿਬ ਨੇ ਕਿਹਾ ਕਿ ਅੰਮ੍ਰਿਤ ਵੇਲੇ ਉੱਠੋ, ਇਸ਼ਨਾਨ ਕਰੋ।
ਠੀਕ ਹੈ, ਸਿੰਘ ਜਦੋਂ ਜੰਗਲਾਂ ਵਿੱਚ ਰਹਿੰਦੇ ਤੇ ਕੋਈ ਜ਼ਰੂਰੀ ਨਹੀਂ ਤਾਂ ਹੈਗਾ ਕਿ ਉਧਰ ਸੌ ਪਰਸੈਂਟ ਸੌ ਪਰਸੈਂਟ ਤੇ ਲੜਾਈ ਲੱਗੀ ਹੋਈ ਹੋਵੇ ਤੇ ਤੁਹਾਡੇ ਮਗਰ ਪਏ ਵੇ ਹੁਣ ਮੁਗਲ, ਜ਼ਰੂਰੀ ਥੋੜੀ।
ਕਰਦੇ ਹੋਣਗੇ ਇਸ਼ਨਾਨ, ਟੋਬਿਆਂ 'ਚ ਕਰਦੇ ਹੋਣਗੇ। ਤੁਸੀਂ ਤਾਂ ਵਿਹਲੇ ਸੀ, ਕਿਹੜੀ ਲੜਾਈ ਤੋਂ ਆਏ ਸੀ? ਕਿਹੜੀ ਲੜਾਈ, ਕਿਹੜੀ ਜੰਗ?
ਮੈਂ ਉਸ ਸਮੇਂ ਮੈਂ ਅਯੋਧਿਆ
ਪਾਕਿਸਤਾਨ ਨਾਲ ਜੰਗ ਲੱਗੀ ਸੀ, ਤੁਸੀਂ ਉੱਥੋਂ ਆਏ ਸੀ।
ਮੈਂ ਅਯੋਧਿਆ ਤੋਂ ਚੱਲਿਆ ਸਿੱਧਾ ਤੁਹਾਡੇ ਕੋਲ ਆਇਆ।
ਹੂੰ।
ਕੋਈ ਉਸ ਸਮੇਂ ਉਹ ਕਾਰਜ ਜ਼ਰੂਰੀ ਸੀ, ਨਹਾਉਣਾ ਜ਼ਰੂਰੀ ਨਹੀਂ ਸੀਗਾ।
ਤੁਹਾਡਾ ਜਲੂਸ ਨਿਕਲ ਗਿਆ ਉਸ ਗੱਲ ਤੇ ਪੂਰੇ ਸੋਸ਼ਲ ਮੀਡੀਆ ਤੇ।
ਇਹ ਤਾਂ ਲੋਕਾਂ ਦੀ ਆਪਣੀ ਸੋਚ ਹੈ, ਜਿਹੜੇ ਦੇਖਦੇ ਨੇ ਉਹ ਕਿਹੜੇ ਨਹਾਉਂਦੇ ਨੇ, ਛੇ ਛੇ ਮਹੀਨੇ ਨਹੀਂ ਨਹਾਉਂਦੇ। ਸਾਡੇ ਅੰਦਰ ਤੇ ਨਹਾਉਣਾ ਤੇ ਦੋਨਾਂ ਦਾ ਬਾਹਰ ਦਾ ਨਾ ਨਾ ਇੱਕ ਕਹਿੰਦਾ ਜਲ ਤੇ ਨਹਾਤੇ ਜੇ ਗਤ ਹੋਵੇ ਤਾਂ ਨਿਤ ਨਿਤ ਮੇਢਕ ਨਹਾਵੈ।
ਕਮੈਂਟ ਪੜ੍ਹਦੇ ਹੋ ਜਿਹੜੇ ਆਉਂਦੇ ਆ ਤੁਹਾਡੇ ਬਾਰੇ?
ਕਦੇ ਕਦੇ ਪੜ੍ਹ ਲੈਂਦੇ ਹਾਂ।
ਲੋਕ ਕੀ ਲਿਖਦੇ ਆ ਕਿ ਇਹ ਮੋਹਨ ਭਾਗਵਤ ਦਾ, ਇਹ ਮੋਦੀ ਦਾ ਕੁੱਤਾ ਹੈ, ਤੁਹਾਡੇ ਬਾਰੇ ਇਹ ਲਿਖਦੇ ਆ ਲੋਕ।
ਸ਼ੁਕਰ ਹੈ ਇਹ ਜਿਹੜੇ ਲਿਖਣ ਵਾਲੇ ਆ ਹਿੰਦੁਸਤਾਨ ਦੀਆਂ ਦੁਨੀਆ ਦੀਆਂ ਉਹ ਮਹਾਨ ਪਾਵਰਾਂ ਦੇ ਨਾਲ ਸਾਨੂੰ ਤੁਲਨਾ ਕਰਦੇ ਨੇ। ਮੈਨੂੰ ਮਾਣ ਮਹਿਸੂਸ ਕਰਦਾ।
ਕੁੱਤਾ ਕਹਦੇ ਤੁਹਾਨੂੰ। ਅਸੀਂ ਤਾਂ ਉਹ ਲੋਕ ਆ ਜਿਹੜੇ ਕਹਿੰਦੇ ਸੀ ਹਮ ਕੂਕਰ ਤੇਰੇ ਦਰਬਾਰ, ਮਹਾਰਾਜ ਨੂੰ ਕਹਿੰਦੇ ਆ ਪ੍ਰਮਾਤਮਾ ਮੈਂ ਤੇਰੇ ਦਰ ਦਾ ਕੁੱਤਾ, ਤੁਸੀਂ ਮੋਦੀ ਦਾ ਕੁੱਤਾ ਬਣਨਾ ਚਾਹੁੰਦੇ ਹੋ।
ਮੈਂ ਨਹੀਂ, ਲੋਕ ਕਹਿੰਦੇ ਨੇ ਹੁਣ ਉਹਨਾਂ ਨਾਲ ਲੜਨਾ
ਤੁਸੀਂ ਤੁਸੀਂ ਆਪ ਹੀ ਕਹਿ ਰਹੇ ਹੋ ਕਿ ਮਾਣ ਮਹਿਸੂਸ ਹੁੰਦਾ ਇਹਦੇ ਤੇ। ਅਸੀਂ ਤਾਂ ਉਹ ਸੱਚੇ ਪਾਤਸ਼ਾਹ ਪ੍ਰਮਾਤਮਾ ਦੇ ਕੂਕਰ ਆ, ਅਸੀਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਕੂਕਰ ਆ, ਤੁਸੀਂ ਮੋਦੀ ਦੇ ਕੂਕਰ ਬਣਨਾ ਚਾਹ ਰਹੇ ਹੋ।
ਮਾਣ ਮਹਿਸੂਸ ਤਾਂ ਤੁਲਨਾ ਉਹਦੀ ਆ। ਮੋਦੀ ਦੇ ਕੂਕਰ ਲੋਕ ਕਹਿੰਦੇ ਨੇ, ਤੁਲਨਾ ਉਹਨਾਂ ਦੀ। ਇਹ ਥੋੜੀ ਆ ਮੈਂ ਕਿਤੇ ਭੌਂਕਦਾ ਥੋੜੀ ਆ, ਉਹ ਭੌਂਕਦੇ ਨੇ ਜਿਹੜੇ ਭੌ ਭੌ ਕਰਦੇ ਨੇ। ਮੈਂ ਤਾਂ ਇੰਜੋਏ ਕਰਦਾ ਉਹਨਾਂ ਦੀਆਂ ਗੱਲਾਂ ਨੂੰ, ਫੁੱਲ ਪੂਰਾ ਇੰਜੋਏ ਕਰਦਾ ਮੈਂ।
ਖੁਸ਼ ਹੋਈ ਜਾਂਦੇ ਹੋ ਤੁਸੀਂ ਇਸ ਗੱਲ ਤੇ? ਕੁੱਤਾ ਕਹਿਦਾ ਇਸ ਗੱਲ 'ਚ ਵੀ ਖੁਸ਼ ਹੋਈ ਜਾਂਦੇ ਹੋ।
ਕੀ ਫਰਕ ਪੈਂਦਾ?
ਕਿਸ ਚਮੜੀ ਦੇ ਬਣੇ ਹੋ? ਤੁਹਾਡੇ ਤੇ ਕੋਈ ਅਸਰ ਨਹੀਂ, ਬੇਇੱਜ਼ਤੀ ਦਾ ਕੋਈ ਅਸਰ ਨਹੀਂ, ਤੁਹਾਡੇ ਬਾਰੇ ਪੁੱਠਾ ਸਿੱਧਾ ਬੋਲਿਆ ਜਾਂਦਾ ਕੋਈ ਅਸਰ ਨਹੀਂ।
ਉਹਦਾ ਕਾਰਨ ਜੇ ਮੇਰੇ ਅਸਰ ਹੋਣ ਲੱਗਿਆ ਮੈਂ ਉਹਨਾਂ ਵਰਗਾ ਹੋ ਜਾਣਾ। ਮੈਂ ਕਿਸੇ ਦੀ ਸੋਚ ਨੂੰ ਆਪਣੇ ਅੰਦਰ ਕਿਉਂ ਲੈ ਕੇ ਆਵਾਂ? ਕਿਸੇ ਦੇ ਗੰਦ ਨੂੰ ਆਪਣੇ ਅੰਦਰ ਐਂਟਰੀ ਨਹੀਂ ਦੇਣੀ ਦੀ ਬਾਹਰ ਦੀ ਬਾਹਰ।
ਇਹ ਕਨਫਲਿਕਟ ਪੈਦਾ ਕਰਕੇ, ਇਹ ਗੱਲਾਂ ਕਰਕੇ ਕੀ ਮਿਲ ਰਿਹਾ?
ਤਰਸ ਕਰੀਦਾ।
ਫੇਮ, ਬਸ ਮਸ਼ਹੂਰੀ।
ਫੇਮ ਥੋੜੀ ਹੈ, ਦੇਸ਼ ਦੀ ਸੇਵਾ ਹੈ ਯਾਰ, ਸਾਡੇ ਧਰਮ ਦੀ ਸੇਵਾ।
ਦੇਸ਼ ਦੀ ਸੇਵਾ ਤਾਂ ਜਨਰਲ ਜਗਜੀਤ ਸਿੰਘ ਅਰੋੜਾ ਨੇ ਵੀ ਕੀਤੀ, ਕਿਸੇ ਵੇਲੇ ਸ਼ਬੇਗ ਸਿੰਘ ਹੋਣਾ ਨੇ ਵੀ ਕੀਤੀ, ਜਨਰਲ ਸ਼ਬੇਗ ਸਿੰਘ ਨੇ।
ਫਿਰ ਉਹਨਾਂ ਨੇ ਆਪਣੇ ਢੰਗ ਨਾਲ ਕੀਤੀ, ਅਸੀਂ ਆਪਣੇ ਢੰਗ ਨਾਲ ਕੀਤੀ। ਸੇਵਾ ਤਾਂ ਸੇਵਾ ਹੀ ਆ।
ਆਰਮੀ ਜੁਆਇਨ ਕਰ ਲੈਂਦੇ,
ਇਹ ਤਾਂ
ਦਿੰਦੇ ਸ਼ਹਾਦਤ ਜਾ ਕੇ ਉੱਥੇ ਸਿਆਚਨ ਗਲੇਸ਼ੀਅਰ 'ਚ ਮਾਈਨਸ ਪੰਜਾਹ 'ਚ ਲੱਗ ਜਾਂਦਾ ਪਤਾ ਤੁਹਾਨੂੰ ਸੇਵਾ ਕਿਵੇਂ ਕਰੀਦੀ।
ਮੈਂ ਕਹਿੰਦਾ ਕੋਈ ਜ਼ਰੂਰੀ ਨਹੀਂ ਹੈਗਾ ਜਿਹੜੇ ਗਏ ਹੋਣ ਉਹ ਵੀ ਆਪਣੇ ਵਰਗੇ ਹੀ ਨੇ, ਆਪਣੇ।